ਮੈਂ ਕੱਲ੍ਹ ਮੱਲਾਂ ਵਾਲੇ ਆਇਆ, ਉੱਥੇ ਖੜੇ ਬਾਜ਼ਾਰ ਦੇ ਵਿੱਚ ਈਸਾਈਆਂ ਦੇ ਮੁੰਡੇ ਆਖਣ ਡਏ ਮੇਰੇ ਕੋਲੇ ਮਾਲ ਦੂਜੇ ਮਾਲ ਨਾਲੋਂ 20 ਗੁਣੇ ਚੰਗਾ ਵਾ। ਹੈਂ, ਉਧਰ ਲੈਣ ਜਾਂਦੇ ਆ। ਮੈਂ ਤੇ ਉਹਨਾਂ ਨੂੰ ਦੱਸਿਆ ਸਾਰਿਆਂ ਨੂੰ ਵੀ ਮੇਰੇ ਕੋਲੇ ਮਾਲ ਚੰਗਾ ਵਾ। ਖੜੇ ਬਾਜ਼ਾਰ ਦੇ ਵਿੱਚ ਇਹ ਗੱਲਾਂ ਹੁੰਦੀਆਂ ਤੇ ਪੁਲਿਸ ਨੂੰ ਨਾ ਪਤਾ ਹੋਊ ਇਹ ਗੱਲ ਦਾ? ਜੇ ਪੁਲਿਸ ਹੋਰ ਸੀਆਈਡੀ ਕਰ ਸਕਦੀ ਆ, ਇਹਨਾਂ ਨੂੰ ਅੱਤਵਾਦ ਦਾ ਪਤਾ ਲੱਗ ਸਕਦਾ ਵਾ। ਇਹਨਾਂ ਨੂੰ ਪਾਕਿਸਤਾਨ 'ਚ ਜਾ ਕੇ ਤੇ ਉਹ ਉਹਨਾਂ ਦੇ ਅੱਤਵਾਦੀਆਂ ਦੇ ਟਿਕਾਣੇ ਲੱਭ ਸਕਦੇ ਆ, ਤੇ ਇੱਥੇ ਪੰਜਾਬ ਦੇ ਵਿੱਚ ਨਹੀਂ ਇਹ ਲੱਗ ਸਕਦੇ ਵੀ ਕਿੱਥੇ ਸਮੈਕ ਵਿਕਦੀ ਆ?
ਜੀ, ਜੀ।
ਕਿਹੜੀ ਚੀਜ਼ ਦਾ ਪਤਾ ਨਹੀਂ ਲੱਗ ਸਕਦਾ?
ਬਿਲਕੁਲ।
ਇਹਨਾਂ ਦਾ ਪੁੱਤ ਮਰਿਆ ਹੋਵੇ ਤੇ ਇਹਨਾਂ ਸ਼ਾਮ ਤੱਕ ਹੀ ਇਹ ਪਰਜਣ ਇਹਨਾਂ ਦਾ ਮਰੂ। ਅੱਜ ਮੇਰਾ ਮਰਿਆ, ਕੱਲ੍ਹ ਨੂੰ ਇਹਨਾਂ ਦਾ ਮਰੂ।
ਤੁਹਾਡਾ ਬੱਚਾ ਸੀਗਾ ਜੀ?
ਸਾਡਾ, ਮੇਰਾ ਪੁੱਤ ਸੀਗਾ।
ਕੀ ਨਾਮ ਸੀਗਾ ਜੀ?
ਮਨਦੀਪ ਸਿੰਘ।
ਉਮਰ ਕਿੰਨੀ ਸੀਗੀ ਜੀ ਉਹਦੀ?
ਉਮਰ ਹੈਗੀ ਸੀ 28-29 ਸਾਲ।
ਵਿਆਹਿਆ ਹੋਇਆ ਸੀਗਾ ਜੀ?
ਵਿਆਹਿਆ ਸੀਗਾ, ਇੱਕ ਪੋਤਰੀ ਆ, ਇੱਕ ਪੋਤਰਾ ਵਾ।
ਅੱਛਾ ਜੀ।
ਹਾਂ, ਕੋਈ ਆਸਰਾ ਨਹੀਂ ਹੈਗਾ ਉਹਨਾਂ ਦਾ, ਨਾ ਕੋਈ ਨਾਨਕੇ ਆਉਂਦੇ ਆ, ਨਾ ਕੋਈ। ਮੈਂ ਇੱਕ ਦਾਦਾ ਵਾਂ, ਧੀਆਂ ਆਪਦਾ ਘਰ ਸੰਭਾਲਦੀਆਂ, ਇੱਕ ਧੀ ਵਿਚਾਰੀ ਆਉਂਦੀ ਆ ਰੋਜ਼, ਜਵਾਈ ਆਉਂਦਾ ਇੱਕ ਰੋਜ਼, ਆਣ ਕੇ ਸਾਡੀ ਹਾਲਤ ਪੁੱਛਦਾ, ਦਵਾਈ ਲੈ ਕੇ ਦੇ ਕੇ ਜਾਂਦਾ ਵਾ।
ਨਸ਼ੇ ਨੇ ਘਰ ਬਰਬਾਦ ਕਰ ਦਿੱਤਾ।
ਤੈਅ ਕਰ ਦਿੱਤਾ, ਪਹਿਲਾਂ ਘਰ ਦੀ ਮਰ ਗਈ ਇਸੇ ਚੱਕਰ ਦੇ ਵਿੱਚ ਹੀ। ਘਰ ਉੱਜੜ ਗਿਆ, ਸਾਰਾ ਕੁਝ ਤੈਅ ਹੋ ਗਿਆ, ਮਾਲ ਡੰਗਰ ਮਰ ਗਿਆ, ਹੁਣ ਪੱਲੇ ਕੀ ਰਹਿ ਗਿਆ? ਹੁਣ ਤਾਂ ਮੌਤ ਮੇਰੀ ਜਿਹੜੀ ਉਹ ਮੇਰੇ ਪੁੱਤ ਨੂੰ ਆ ਗਈ। ਇਹ ਸਰਕਾਰ ਦਾ ਢਿੱਡ ਫੇਰ ਵੀ ਨਹੀਂ ਭਰਦਾ।
ਬਾਪੂ ਜੀ, ਮੰਗ ਕੀ ਕਰਦੇ ਹੋ? ਬੜੇ ਦੁੱਖ ਦੀ ਗੱਲ ਹੈ, ਆਪਣਾ ਪੁੱਤ ਚਲਾ ਗਿਆ, ਲੇਕਿਨ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਤੇ ਮੈਂ ਕਰਦਾ ਕਿਸੇ ਆਉਣ ਵਾਲੇ ਦਾ ਗਾਂਹ ਦਾ ਮਰੇ, ਨਸ਼ਾ ਤਾਂ ਬੰਦ ਹੋਵੇ। ਨਸ਼ੇ ਨੂੰ ਬੰਦ ਕਰ ਦੇ, ਅੱਤਵਾਦ ਬੰਦ ਕਰ ਸਕਦੇ ਕਿ ਨਹੀਂ?
ਜੀ, ਜੀ।
ਕੀਤਾ ਕਿ ਨਹੀਂ ਇਹਨਾਂ ਨੇ ਉਦੋਂ? ਤੇ ਕਿਹੜਾ ਕੰਮ ਨਹੀਂ ਬੰਦ ਹੋਇਆ? ਪਾਕਿਸਤਾਨ ਜਾ ਕੇ ਮਾਰ ਸਕਦੇ ਆ ਉਹਨਾਂ ਨੂੰ, ਉਹ ਤਾਂ ਫਿਰ ਵੀ ਨਹੀਂ ਹਟੇ। ਇਹਨਾਂ ਦੇ ਮਾਰਨ ਡਏ ਕਿ ਨਹੀਂ? ਉਦੋਂ ਦੇ ਮਾਰੀ ਜਾਂਦੇ। ਕਿੰਨੇ ਘਰ ਇਹਨਾਂ ਦੇ ਢਾਹ ਤੇ ਉਹਨਾਂ ਨੇ ਕਸ਼ਮੀਰ ਦੇ ਵਿੱਚ। ਪਾਕਿਸਤਾਨ ਜਾ ਗੋਲੀ ਚਲਾ ਸਕਦੇ ਤੇ ਆਪਣੇ ਘਰੇ ਪਹਿਲਾਂ ਡੱਕਣ। ਬਾਰਡਰ ਵਾਲੇ ਤੇ ਇਹਨਾਂ ਦੀ ਬੀਐਸਐਫ ਜਿਹੜੀ ਆ, ਉਹ ਵੇਚਦੀ ਆ। ਮੇਰਾ ਖੁਦ ਭਣੇਵਾਂ ਬੀਐਸਐਫ ਡੀਐਸਪੀ ਨਾਲ ਰਲ ਕੇ ਵੇਚਦਾ ਰਿਹਾ। ਖੁਦ ਮੇਰਾ ਭਣੇਵਾਂ ਜੇਲ੍ਹ ਦੇ ਵਿੱਚ ਵੀ ਫਿਰੋਜ਼ਪੁਰ ਰਿਹਾ ਵਾ।
ਇੱਕੋ ਇੱਕ ਬੱਚਾ ਸੀ ਤੁਹਾਡਾ ਜੀ?
ਮੇਰਾ ਇੱਕੋ ਹੀ ਲੜਕਾ ਸੀਗਾ ਜੀ। ਕੋਈ ਮੈਨੂੰ ਸਰਕਾਰ ਵੱਲੋਂ ਕੋਈ ਨਾ ਕੋਈ ਚਾਹੀਦਾ, ਮੇਰੀ ਕੋਈ ਆਵਾਜ਼ ਸੁਣੀ ਜਾਵੇ ਕੋਈ।
ਸਹਾਰਾ ਤੁਹਾਡਾ ਸੀਗਾ, ਪਰ ਸਹਾਰਾ ਅੱਜ ਬੇਸਹਾਰੇ ਹੋ ਗਏ ਤੁਸੀਂ।
ਕੋਈ ਸਹਾਰਾ ਨਹੀਂ ਮੇਰਾ ਰਹਿ ਗਿਆ।
ਬਾਪੂ ਜੀ, ਨਾਂ ਕੀ ਤੁਹਾਡਾ?
ਪੂਰਨ ਸਿੰਘ।
ਪਿੰਡ ਕਿਹੜਾ ਜੀ?
ਪਿੰਡ ਗੁਰਦਿੱਤੀ ਵਾਲਾ ਜੀ।
ਇਹੀ ਪਿੰਡ ਹੈ।
ਮੇਰਾ ਨਾਮ ਜਸਵੀਰ ਸਿੰਘ ਆ।
ਇਹ ਨੌਜਵਾਨ
ਇਹੀ ਹੈ ਜੀ?
ਹਾਂਜੀ।
ਨੌਜਵਾਨ ਨਾਲ ਕੀ ਘਟਨਾ ਹੋਈ ਹੈ ਜੀ?
ਭਤੀਜਾ ਸਾਡਾ।
ਅੱਛਾ ਜੀ।
ਇਹ ਤੁਸੀਂ ਕਹਿ ਰਹੇ ਕਿ ਪੁਲਿਸ ਨੂੰ ਇਤਲਾਹ ਕਿਉਂ ਨਹੀਂ ਦਿੱਤੀ? ਅੱਜ ਤੋਂ 10 ਦਿਨ ਪਹਿਲਾਂ ਮੁੰਡਾ ਇੱਥੇ ਮਰਿਆ ਵਾ, ਉਹ ਵੀ ਮਸਾਂ 30 ਸਾਲਾਂ ਦਾ।
ਅੱਛਾ ਜੀ।
ਉਦਣ ਸਾਰੇ ਸੋਸ਼ਲ ਮੀਡੀਆ ਤੇ ਪਤਾ ਨਹੀਂ ਸਾਰਿਆਂ ਫੇਸਬੁੱਕ ਤੇ ਵੀਡੀਓ ਚੱਲ ਰਹੀਆਂ ਸੀ ਕਿ ਉੱਥੇ ਜੈਮਲ ਵਾਲੇ ਟੀਕਾ ਲਾ ਕੇ ਮਰਿਆ, ਪਰਿਵਾਰ ਦੇ ਨਾਲ ਸਾਰਿਆਂ ਗਿਆ।
ਜੀ, ਜੀ।
ਉਹਦੇ ਕਤਲ ਦੇ ਵਿੱਚ ਕਿੰਨੇ ਬੰਦਿਆਂ ਨੂੰ ਹੁਣ ਤੱਕ ਪਰਚਾ ਹੋਇਆ ਤੇ ਕਿੰਨੇ ਬੰਦੇ ਫੜੇ ਗਏ ਆ?
ਜੀ।
ਕੀ ਪੁਲਿਸ ਨੂੰ ਇਸ ਕਰਕੇ ਸੂਚਨਾ ਦਈਏ ਵੀ ਅਸੀਂ ਚੱਕਰ ਕੱਟਦੇ ਰਹੀਏ, ਬੱਚੇ ਨੂੰ ਲੈ ਕੇ ਇੱਕ ਘਰ ਦੇ ਵਿੱਚ ਜੀ ਚਲਾ ਗਿਆ, ਉਹਨੂੰ ਚੁੱਕ ਕੇ ਕਦੀ ਕਿਤੇ ਲੈ ਜਾਈਏ, ਕਦੀ ਮੁਲਾਹਜ਼ੇ ਕਰਾਉਂਦੇ ਫਿਰੀਏ, ਪੁਲਿਸ ਦੇ ਚੱਕਰ ਕੱਟਦੇ ਫਿਰੀਏ?
ਜੀ। ਜੀ।
ਜੇ ਤੇ ਅੱਜ ਤੱਕ ਜਿੰਨੇ ਬੱਚੇ ਮਰੇ ਆ ਟੀਕੇ ਲਵਾ ਕੇ, ਔਰ ਜਿਨ੍ਹਾਂ ਦੇ ਘਰਦਿਆਂ ਨੇ ਇਤਲਾਹ ਕੀਤੀ ਆ, ਜੇ ਤੇ ਉਹਨਾਂ ਦਾ ਅੱਜ ਤੱਕ ਕੋਈ ਐਕਸ਼ਨ ਹੋਇਆ, ਉਹਨਾਂ ਦੇ ਇੱਕ ਬੰਦੇ ਦੇ ਇੱਕ ਕਤਲ ਦੇ ਵਿੱਚ ਇੱਕ ਬੰਦੇ ਨੂੰ ਵੀ ਕਿਤੇ ਪਰਚਾ ਹੋਇਆ, ਉਹਦੀ ਸਜ਼ਾ ਹੋਈ ਆ, ਫਿਰ ਤੇ ਪੁੱਛ ਲਓ।
ਜੀ। ਜੀ। ਜੀ।
ਤੇ ਜੇ ਪੁਲਿਸ ਨੇ ਆਣ ਕੇ ਵੀ ਆ ਤੁਹਾਡੇ ਏਰੀਏ 'ਚ ਬੰਦਾ ਮਰ ਗਿਆ ਵਾ, ਜਿਹਤੋਂ ਮਹੀਨਾ 10,000 ਲੈਂਦੇ, ਉਹ ਤੋਂ 20,000 ਕਰਤਾ, ਵੀ ਤੁਹਾਡਾ ਨਾਮ ਡਿਆ, ਸਾਡੇ ਤੇ ਪ੍ਰੈਸ਼ਰ ਆ। ਇਹੋ ਹੀ ਕੰਮ ਕਰਨਾ ਤੇ ਉਹਦੇ ਨਾਲ ਪੁਲਿਸ ਨੂੰ ਇਤਲਾਹ ਦੇਣ ਦਾ ਕੋਈ ਫਾਇਦਾ ਨਹੀਂ।
ਯੁੱਧ ਨਸ਼ਿਆਂ ਵਿਰੁੱਧ ਸਰਕਾਰ ਮੁਹਿੰਮ ਚਲਾ ਰਹੀ ਹੈਗੀ, ਪਿੰਡ ਦੀਆਂ ਕੰਧਾਂ ਤੇ ਪੰਜ ਪੰਜ ਥਾਵਾਂ ਤੇ, ਅੱਠ ਅੱਠ ਥਾਵਾਂ ਤੇ ਜਿਹੜੇ ਨੰਬਰ ਲਿਖੇ, ਹੈਲਪਲਾਈਨ ਨੰਬਰ, ਕੀ ਕਹਿਣਾ ਚਾਹੁੰਦੇ ਜੀ?
ਹੈਲਪਲਾਈਨ ਨੰਬਰ ਤੇ ਐਕਸ਼ਨ ਕਿੱਥੇ ਹੁੰਦਾ ਵਾ? ਹੈਲਪਲਾਈਨ ਨੰਬਰ ਤੇ ਐਕਸ਼ਨ ਕਿੱਥੇ ਹੋ ਰਿਹਾ? ਕਿਹੜੇ ਸਮਗਲਰ ਫੜੇ ਜਾ ਰਹੇ ਆ? ਕਿੰਨੇ ਕੁ ਬੰਦੇ ਫੜੇ ਜਾ ਰਹੇ ਆ? ਸਿਰਫ ਐਕਸ਼ਨ ਉਹਨਾਂ ਤੇ ਹੁੰਦਾ ਵਾ ਜਿਹੜੇ ਬੰਦੇ ਪਹਿਲਾਂ ਮਹੀਨਾ ਭਰਦੇ ਸੀ, ਬਾਅਦ ਚ ਮਹੀਨੇ ਭਰਨੇ ਬੰਦ ਕਰ ਦਿੰਦੇ ਆ। ਉਦੋਂ ਐਕਸ਼ਨ ਹੁੰਦਾ ਵਾ, ਇਹੋ ਹੀ ਆ।
ਮਿਸਾਲ ਬਣ ਰਹੀ ਆ।
ਆ ਵਾ ਜੇ ਨਸ਼ਿਆਂ ਵਿਰੁੱਧ ਯੁੱਧ ਆ, ਵੀ ਲਾ ਲਓ ਤੇ ਲਾ ਕੇ ਮਰ ਜਾਓ।
ਲੱਗਦਾ ਕਿ ਲੋਕਾਂ ਨੂੰ ਆਪ ਇਕੱਠੇ ਹੋਣਾ ਚਾਹੀਦਾ ਇਸ ਖਿਲਾਫ।
ਯਾਰ, ਕਿਹੜੇ ਲੋਕਾਂ ਅੱਗੇ ਆਈਏ ਜਿਨ੍ਹਾਂ ਦੀਆਂ ਜ਼ਮੀਰਾਂ ਮਰੀਆਂ ਆ? ਲੋਕ ਹੀ ਤੇ ਵੇਚਣ ਵਾਲੇ ਆ।
ਜੀ।
ਵੇਚਣ ਲਈ ਇੱਥੇ ਕਿਤੇ ਪਾਕਿਸਤਾਨ ਚ ਆਉਂਦੇ ਆ? ਆ ਕੁੱਚੇ ਉਹਨਾਂ ਦੇ ਮਰ ਜਾਣ ਜਿਹੜੇ ਵੇਚਦੇ ਆ। ਕਿਹਨਾਂ ਨੂੰ ਨਹੀਂ ਪਤਾ? ਸਰਕਾਰ ਨੂੰ ਨਹੀਂ ਪਤਾ ਕਿ ਉਹਨਾਂ ਨੂੰ ਨਹੀਂ ਪਤਾ? ਉਹਨਾਂ ਦਾ ਬੇੜਾ ਗਰਕ ਹੋ ਰਿਹਾ ਜਿਹੜੇ ਵੇਚਦੇ ਆ। ਕਿਸੇ ਦਾ ਜਵਾਈ ਪੀ ਕੇ ਮਰ ਰਿਹਾ, ਕਿਸੇ ਦੀ ਧੀ ਮਰ ਰਹੀ ਆ, ਕਿਸੇ ਦਾ ਮੁੰਡਾ ਮਰ ਰਿਹਾ, ਕਿਸੇ ਦਾ ਭਤੀਜਾ, ਕਿਸੇ ਦਾ ਪੋਤਰਾ। ਉਹ ਕੁੜੀ ਹੋਵੇ, ਇੰਨੇ ਗਰਕ ਗਏ ਆ ਤੇ ਉਹਨਾਂ ਨੂੰ ਫੇਰ ਨਹੀਂ ਲੱਗਦੀ।
ਜੀ।
ਅਸੀਂ ਕਿਹੜੇ ਲੋਕਾਂ ਨੂੰ ਆਖੀਏ? ਉਹ ਸਾਡੇ 'ਚ ਹੀ ਵੇਚਣ ਵਾਲੇ ਆ।
ਇਹ ਹੱਲ ਕਿਵੇਂ ਹੋ ਸਕਦਾ ਜੀ, ਇਹ ਜਿਹੜਾ ਨਸ਼ੇ ਦੇ ਜਿਹੜੇ
ਹੱਲ, ਜਿਹੜੇ ਲੋਕੀ ਨਾ ਪੈਸੇ ਦੇ ਪਿੱਛੇ ਲੱਗ ਗਏ, ਰੱਬ ਨੂੰ ਭੁੱਲ ਗਏ ਆ।
ਜੀ।
ਹੱਲ ਇਦਾਂ ਹੀ ਹੋ ਸਕਦਾ ਬਈ ਉਹਨਾਂ ਦਾ ਬੇੜਾ ਗਰਕ ਹੋ ਜਾਣਾ ਇੱਕ ਨਾ ਇੱਕ ਦਿਨ। ਇਹ ਪਰਮਾਤਮਾ ਦੀਆਂ ਖੇਡਾਂ, ਜਿਹੜਾ ਦੂਜੇ ਦੇ ਘਰੇ ਉਜਾੜਦਾ ਨਾ, ਉਹਦਾ ਆਪਦਾ ਨਹੀਂ ਵੱਸਦਾ ਹੁੰਦਾ।
ਜੀ, ਜੀ।
ਤੇ ਜਿਹੜੇ ਦੂਜਿਆਂ ਦੇ ਘਰੇ ਅੱਜ ਚਿਰਾਗ ਬੁਝਾਉਂਦੇ ਆ, ਦੂਜਿਆਂ ਦੇ ਪੁੱਤਾਂ ਦੀਆਂ ਜਿਹੜੇ ਸਿਵੇ ਬਾਲਣ ਡਏ ਆ, ਮੱਚਣਗੇ ਉਹਨਾਂ ਦੇ ਵੀ।
ਜੀ।
ਬਸ ਇਹ ਆ ਵੀ ਮੰਜਿਓਂ ਭੌਵੜੀ ਨੇੜੇ ਆ।
ਸਮਾਂ। ਜੀ।
ਅੱਜ ਇਹਨਾਂ ਦਾ ਨੰਬਰ ਆ ਰਿਹਾ, ਕੱਲ ਨੂੰ ਉਹਨਾਂ ਦਾ ਆਊਗਾ।
ਜੀ, ਜੀ।
ਕਿੰਨੇ ਕੁ ਅੱਜ ਤੱਕ ਨਸ਼ਾ ਵੇਚਣ ਵਾਲੇ ਬਚੇ ਆ ਤੇ ਕਿਹਨਾਂ ਦੀਆਂ ਕੋਠੀਆਂ ਚੁਬਾਰੇ ਬੜਿਆਂ ਨੇ ਪਾਏ ਆ, ਬਿਲਕੁਲ। ਪਰ ਵਸੇ ਨਹੀਂ ਗੇ।
ਜੀ, ਜੀ। ਕੀ ਨਾਮ ਕੀ ਆਪਣਾ ਜੀ?
ਦਰਸ਼ਨ ਸਿੰਘ ਜੀ।
ਤੇ ਆਪਣੇ ਭਤੀਜੇ ਦੀ ਡੈਥ ਹੋਈ ਹੈ?
ਹਾਂਜੀ।
ਕੀ ਕਾਰਨ ਕੀ ਸੀਗਾ ਜੀ?
ਕਾਰਨ ਇਹੋ ਹੀ ਜੀ ਜੋ ਚੱਲਦਾ ਵਾ ਨਸ਼ੇ ਦਾ, ਨਸ਼ੇ ਦੇ ਨਾਲ ਹੀ ਟੀਕਾ ਲੈ ਕੇ ਤੇ ਲਾਇਆ ਵਾ ਤੇ ਮੌਤ ਹੋ ਗਈ।
ਕਿਹੜੀ ਜਗ੍ਹਾ ਮੌਤ ਹੋਈ?
ਮੱਲਾਂ ਵਾਲੇ।
ਮੱਲਾਂ ਵਾਲੇ ਕਿਹੜੀ ਜਗ੍ਹਾ ਜੀ?
ਮੱਲਾਂ ਵਾਲੇ ਉਰੇ ਅੱਡੇ ਜੀ, ਉਰਲੇ ਅੱਡੇ ਜੀ।
ਜੈਮਲਾ ਰੋਡ?
ਜੈਮਲਾ ਵਾਲਾ ਰੋਡ ਤੇ ਅੱਡੇ।
ਅੱਛਾ ਜੀ। ਇਹ ਕੋਈ ਪਤਾ
ਉੱਥੇ ਹੀ ਵਿਕਦਾ ਵਾ, ਉੱਥੋਂ ਹੀ ਲੈ ਕੇ ਲਾਇਆ ਤੇ ਉੱਥੋਂ ਮੌਤ ਹੋ ਗਈ।
ਸ਼ਰੇਆਮ ਵਿਕਦਾ ਜੀ?
ਉੱਥੇ ਸ਼ਰੇਆਮ ਹੀ ਵਿਕਦਾ ਵਾ, ਤੇ ਪਤਾ ਹੀ ਆ, ਸ਼ਰੇਆਮ ਵਿਕਦਾ ਵਾ।
ਅੱਛਾ, ਪਿੰਡਾਂ 'ਚ ਵੀ ਇਹੋ ਹਾਲ ਆ?
ਪਿੰਡਾਂ 'ਚ ਵੀ ਇਹੋ ਹਾਲ ਆ, ਸਾਰੇ ਵਿਕਣ ਡਿਆ ਵਾ, ਸ਼ਰੇਆਮ ਹੀ ਵਿਕਣ ਡਿਆ ਵਾ।
ਨੌਜਵਾਨ ਜਿਹੜੇ ਪੂਰੇ ਹੋ ਰਹੇ, ਖਤਮ ਹੋ ਰਹੇ।
ਬਹੁਤ ਜ਼ਿਆਦਾ ਜੀ, ਘਰਾਂ ਦੇ ਘਰ ਬਰਬਾਦ ਹੋ ਰਹੇ ਆ। ਇਹ ਤੇ ਚਾਹੀਦੇ ਨੇ, ਅਸੀਂ ਤੇ ਸੈਂਟਰ ਸਰਕਾਰ ਗਾੜੀ ਵੀ ਅਪੀਲ ਕਰਦੇ ਆ ਤੇ ਪੰਜਾਬ ਸਰਕਾਰ ਗਾੜੀ ਵੀ, ਵੀ ਚਾਹੇ ਤੇ ਇਹਨਾਂ ਨੂੰ ਚੁੱਕ ਲਓ, ਸਹੂਲਤਾਂ ਤੇ ਇਹ ਬੰਦ ਕਰਾ ਦਿਓ, ਤੇ ਚਾਹੇ ਅਸੀਂ ਹਥਿਆਰ